ਪੰਜਾਬ ਦੀ ਪੰਜਾਬ ਦੀ ਰਾਜਨੀਤੀ ਇਸ ਹਫਤੇ ਤੇ ਇਸ ਮੁੱਦੇ ਤੇ ਅਸੀਂ ਗੱਲਬਾਤ ਲੈ ਕੇ ਤੁਹਾਡੇ ਸਾਹਮਣੇ ਆ ਮੇਰੇ ਨਾਲ ਜੁੜੇ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ ਪ੍ਰੋਫੈਸਰ ਡਾਕਟਰ ਸਤਨਾਮ ਸਿੰਘ ਸੰਧੂ ਜੀ ਸੋ ਸਤਨਾਮ ਸਿੰਘ ਸੰਧੂ ਸਾਹਿਬ ਸਭ ਤੋਂ ਪਹਿਲਾਂ ਚੈਨਲ ਵੱਲੋਂ ਤੁਹਾਡਾ ਸਵਾਗਤ ਹੈ ਜੀ ਆਹ ਧੰਨਵਾਦ ਜੀ ਸੰਧੂ ਸਾਹਿਬ ਇਸ ਹਫਤੇ ਦੀ ਰਾਜਨੀਤੀ ਇਸ ਹਫਤੇ ਉੱਤੇ ਪੰਜਾਬ ਕਿੱਥੇ ਖੜਾ ਹੈ ਜਿਨ੍ਹਾਂ ਦੇ ਵਿੱਚ ਆਪਾਂ ਕਹਿ ਸਕਦੇ ਹਾਂ ਕਿ ਡੇਰਾ ਬਿਆਸ ਰੂਹੀ ਦੀਆਂ ਸਰਗਰਮੀਆਂ ਰਾਜਸੀ ਪੱਤਰ ਦੀਆਂ ਧਾਰਮਿਕ ਪੱਤਰ ਦੀਆਂ ਪੰਜਾਬ ਵਿਧਾਨ ਸਭਾ ਦੇ ਵਿੱਚ ਖੜਾ ਦੇ ਮੁੱਦੇ ਉੱਤੇ ਜਿਹੜਾ ਵਿਸ਼ੇਸ਼ ਸੈਸ਼ਨ ਤੇ ਦੂਜੇ ਬੰਨੇ ਆਮ ਆਦਮੀ ਪਾਰਟੀ ਦੇ ਇੱਕ ਪਤਾਈਕ ਹਰਮਿਤ ਸਿੰਘ ਪਠਾਨ ਮਜਰਾ ਜਿਹੜੀ ਫਰਾਰ ਨੇ ਫਰਾਰੀ ਦੌਰਾਨ ਉਹਨਾਂ ਦੀ ਇੱਕ ਅਗਲੀ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਉਹਦੇ ਇਰਤਿਕ ਕਿਵੇਂ ਦੇਖਦੇ ਆ ਅਜਿਹੇ ਸਾਰਾ ਕੁਝ ਸਭ ਤੋਂ ਪਹਿਲਾਂ ਪਾਸ ਜੇ ਕਰ ਸ਼ੁਰੂ ਕਰੀਏ ਡੇਰਾ ਬਿਆਸ ਮੁਕੀ ਦੀਆਂ ਸਰਗਰਮੀਆਂ ਉਹਦੇ ਸਰਗਰਮੀਆਂ ਦੇ ਇਰਤਿਕ ਵੱਖਰੇ ਵੱਖਰੇ ਕੋਣ ਜੀ ਜੀ ਭਿੰਡ ਸਾਹਿਬ ਅਸੀਂ ਸਾਰੇ ਜਾਣਦੇ ਆ ਕਿ ਪੰਜਾਬ ਦੇ ਜਿੰਨੇ ਵੀ ਡੇਰੇ ਆ ਉਹ ਰਾਜਨੀਤਿਕ ਤੌਰ ਤੇ ਕਾਫੀ ਸਰਗਰਮ ਹੈ ਹੂੰ ਜੇ ਕੱਲੇ ਸਿਰਫ ਪੰਜਾਬ ਦੇ ਡੇਰੇ ਦੀਆਂ ਪੰਜਾਬ ਨਾਲ ਸੰਬੰਧਿਤ ਡੇਰੇ ਦੀ ਗੱਲ ਥੋੜੀ ਜੀ ਹੋਰ ਵਧਾ ਕੇ ਕਰੀਏ ਤਾਂ ਜਿਹੜੇ ਗੁਰਮੀਤ RAM ਰਹੀਮ ਜੀ ਸੱਚੇ ਸੌਦੇ ਸਰਸਾ ਡੇਰੇ ਵਾਲੇ ਆ ਉਹਨਾਂ ਦੀ ਸਰਗਰਮੀ ਬਾਰੇ ਵੀ ਜਾਣਦੇ ਆ ਕਿ ਜਦੋਂ ਵੀ ਕਿਤੇ ਚੋਣਾ ਹੁੰਦਾ ਹੈ ਉਦੋਂ ਹੀ ਉਹਨਾਂ ਨੂੰ ਪੈਰੋਲ ਦਿੱਤੀ ਜਾਂਦੀ ਹੈ ਤੇ ਆਮ ਤੌਰ ਤੇ ਮੰਨਿਆ ਜਾਂਦਾ ਹੈ ਕਿ ਉਹਨਾਂ ਨੂੰ ਦੇਣ ਵਾਲੀ ਪੈਰੋਲ ਹੈ ਜਿਹੜੀ ਉਹ ਭਾਰਤੀ ਜਨਤਾ ਪਾਰਟੀ ਨੂੰ ਵੋਟਾਂ ਦੇ ਵਿੱਚ ਸਹਿਯੋਗ ਕਰਦੀ ਹੈ ਇਹ ਆਮ ਲੋਕਾਂ ਦੀ ਧਾਰਨਾ ਹੈ ਏਸੀ ਪ੍ਰਕਾਰ ਜੇ ਅਸੀਂ ਡੇਰਾ ਬਿਆਸ ਮੁਖੀ ਦੀ ਗੱਲ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਉਹ ਕਾਫੀ ਰਾਜਨੀਤਿਕ ਤੌਰ ਤੇ ਵੱਡੇ ਪੱਧਰ ਦੀ ਸਰਗਰਮੀ ਦੇ ਨਾਲ ਜੁੜੇ ਹੋਏ ਦੇਖੇ ਜਾ ਸਕਦੇ ਆ ਭਾਵੇਂ ਸਿੱਧੇ ਤੌਰ ਤੇ ਡੇਰਾ ਬਿਆਸ ਮੁਖੀ ਜਾਂ ਉਹਨਾਂ ਦੇ ਪੈਰੋਕਾਰ ਹੈ ਜਿਹੜੇ ਉਹ ਇਹ ਕਲੇਮ ਕਰਦੇ ਆ ਕਿ ਉਹ ਕਿਸੇ ਰਾਜਨੀਤਿਕ ਪਾਰਟੀ ਦਾ ਹਿੱਸਾ ਨਹੀਂ ਹੈ ਪਰ ਫਿਰ ਵੀ ਜਦੋਂ ਉਹਨਾਂ ਕੋਲੇ ਕੇਂਦਰੀ ਰਾਜਨੀਤੀ ਦੇ ਵੱਡੇ ਬੰਦੇ ਭਾਵੇਂ ਉਹ ਪ੍ਰਧਾਨ ਮੰਤਰੀ ਸਾਹਿਬ ਹੋਣ ਭਾਵੇਂ ਉਹ ਭਾਰਤੀ ਜਨਤਾ ਪਾਰਟੀ ਦੇ ਹੋਰ ਉੱਗੇ ਨੇਤਾ ਹੋਣ ਜਦੋਂ ਹੀ ਉਹ ਡੇਰੇ ਤੇ ਆ ਕੇ ਮਿਲਦੇ ਆ ਤਾਂ ਉਹਦੇ ਕਿਤੇ ਨਾ ਕਿਤੇ ਰਾਜਨੀਤਿਕ ਅਰਥ ਹੈ ਜਿਹੜੇ ਉਹ ਜ਼ਰੂਰ ਕੱਢੇ ਜਾਂਦੇ ਆ ਪਰ ਇਸ ਦੇ ਨਾਲ ਹੀ ਇੱਕ ਸਭ ਤੋਂ ਵੱਡੀ ਸਰਗਰਮੀ ਉਹ ਵੀ ਮੰਨੀ ਜਾਂਦੀ ਹੈ ਜਿਦੇ ਬਾਰੇ ਕਿਸੇ ਨੇ ਵੀ ਕਿਆਸ ਨਹੀਂ ਕੀਤਾ ਸੀ ਜਦੋਂ ਡੇਰਾ ਮੁਖੀ ਸਰਦਾਰ ਵਿਕਰਮ ਸਿੰਘ ਮਜੀਠੀਆ ਨੂੰ ਮਿਲਣ ਲਈ ਜੇਲ੍ਹ ਦੇ ਵਿੱਚ ਚਲੇ ਗਏ ਤੇ ਉੱਥੇ ਮੁਲਾਕਾਤ ਕੀਤੀ ਇਸ ਮੁਲਾਕਾਤ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਉਂਕਿ ਉੱਥੇ ਪਹਿਲਾਂ ਹੀ ਖਾਸ ਕਰਕੇ ਅਕਾਲੀ ਦਲ ਦੀ ਰਾਜਨੀਤੀ ਦੇ ਵਿੱਚ ਬਹੁਤ ਉਥਲ-ਪੁਥਲ ਮੱਚੀ ਹੋਈ ਹੈ ਉਸ ਸਰਗਰਮੀ ਨੂੰ ਬਹੁਤ ਸਾਰੇ ਕੋਨਾਂ ਤੋਂ ਦੇਖਿਆ ਜਾ ਰਿਹਾ ਹੈ ਇੱਕ ਪਾਸੇ ਇਹ ਕਿਹਾ ਜਾ ਰਿਹਾ ਹੈ ਕਿ ਕੀ ਪੰਜਾਬ ਦੇ ਵਿੱਚ ਕੋਈ ਨਵੀਂ ਕਿਸਮ ਦੀ ਰਾਜਨੀਤਿਕ ਪਰੰਪਰਾ ਚੱਲਣ ਵਾਲੀ ਹੈ ਜਿਦੇ ਵਿੱਚ ਵਿਕਰਮ ਮਜੀਠੀਆ ਨੂੰ ਮਹੱਤਵ ਦਿੱਤਾ ਜਾ ਰਿਹਾ ਹੈ ਦੂਸਰੀ ਗੱਲ ਇਹ ਚੱਲੀ ਕਿ ਕਿਤੇ ਕੋਈ ਕੇਂਦਰ ਦੀ ਰਾਜਨੀਤੀ ਦਾ ਏਜੰਡਾ ਲੈ ਕੇ ਤਾਂ ਬਾਬਾ ਜੀ ਉਹਨਾਂ ਨੂੰ ਮਿਲ ਨਹੀਂ ਗਏ ਸੀ ਤੀਸਰਾ ਬਾਬਾ ਜੀ ਦੀਆਂ ਸਰਗਰਮੀਆਂ ਜਿਨ੍ਹਾਂ ਦੇ ਵਿੱਚ ਉਹਨਾਂ ਨੇ ਕੁਝ ਹੋਰ ਵੀ ਵੱਡੇ ਨੇਤਾਵਾਂ ਨਾਲ ਮੀਟਿੰਗ ਕੀਤੀ ਉਹਨਾਂ ਸਾਰਿਆਂ ਨੂੰ ਇੱਕ ਦੂਜੇ ਨਾਲ ਜੋੜ ਕੇ ਵੀ ਦੇਖਿਆ ਜਾ ਰਿਹਾ ਹੈ ਤੇ ਇਹ ਸਾਰੀਆਂ ਸਰਗਰਮੀਆਂ ਸਿੱਧੇ ਜਾਂ ਸਿੱਧੇ ਢੰਗ ਨਾਲ ਆਉਣ ਵਾਲੇ ਸਮੇਂ ਦੇ ਵਿੱਚ 227 ਦੀਆਂ ਚੋਣਾਂ ਨਾਲ ਜੋੜ ਕੇ ਵੀ ਦੇਖੀਆਂ ਜਾ ਰਹੀਆਂ ਮੈਨੂੰ ਇਹ ਲੱਗਦਾ ਹੈ ਕਿ ਜਿੱਥੇ ਇੱਕ ਪਾਸੇ ਪੰਜਾਬ ਦਾ ਵੱਡਾ ਹਿੱਸਾ ਜਿਹੜਾ ਉਹ ਕਿਸਾਨਾਂ ਨੂੰ ਬਚਾਉਣ ਦੇ ਵਿੱਚ ਉਲਝਿਆ ਹੋਇਆ ਹੈ ਲੋਕ ਹੈ ਜਿਹੜੇ ਉਹ ਇੱਕ ਕਿਸਮ ਦੀ ਕਾਰ ਸੇਵਾ ਦੇ ਵਿੱਚ ਲੱਗੇ ਹੋਏ ਹੈ ਦੂਸਰੇ ਪਾਸੇ ਬਾਬਾ ਜੀ ਦੀ ਸਰਗਰਮੀ ਹੈ ਜਿਹੜੀ ਉਹ ਅਚਾਨਕ ਹੀ ਸਾਹਮਣੇ ਆਉਂਦੀ ਹੈ ਜਿਹਦੀ ਅੱਜ ਤੋਂ 2 ਹਫ਼ਤੇ 3 ਹਫ਼ਤੇ ਪਹਿਲਾਂ ਕਿਸੇ ਵੀ ਵਿਅਕਤੀ ਵੱਲੋਂ ਕਿਆਸਰਾਈ ਨਹੀਂ ਕੀਤੀ ਜਾ ਰਹੀ ਸੀ ਤੇ ਇਸ ਤੇ ਹੋ ਸਕਦਾ ਹੈ ਅਕਾਲੀ ਦਲ ਦਾ ਜਿਹੜਾ ਵਿਰੋਧੀ ਧੜਾ ਮੰਨਿਆ ਜਾਂਦਾ ਹੈ ਜਿਸ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਸਾਬਕਾ ਜਥੇਦਾਰ ਵੀ ਪ੍ਰਮੁੱਖ ਭੂਮਿਕਾ ਨਿਭਾ ਰਹੇ ਹੈ ਉਹਨਾਂ ਨੂੰ ਵੀ ਸ਼ਾਇਦ ਅਜੇ ਤੱਕ ਸਮਝ ਨਾ ਆਈ ਰਹੀ ਹੋਵੇ ਕਿ ਇਹ ਸਾਰੀ ਗੱਲ ਕਿੱਧਰ ਨੂੰ ਜਾ ਰਹੀ ਹੈ ਕਿ ਮੇਰਾ ਮੁਖੀ ਹੈ ਜਿਹੜੇ ਉਹ ਸਾਰੇ ਅਕਾਲੀ ਦਲ ਦੀ ਰਾਜਨੀਤੀ ਵਾਲੇ ਵਿਅਕਤੀਆਂ ਨੂੰ ਇਕੱਠਾ ਕਰ ਰਹੇ ਹੈ ਕੀ ਉਹ ਸਾਰੀ ਸਿੱਖ ਰਾਜਨੀਤੀ ਦਾ ਕੇਂਦਰੀ ਧੁਰਾ ਬਣਨਾ ਚਾਹੁੰਦੇ ਐ ਤੁਹਾਨੂੰ ਇਹ ਵੀ ਪਤਾ ਹੋਣਾ ਕਿ ਪਿਛਲੇ ਦਿਨਾਂ ਦੇ ਵਿੱਚ ਉਹ ਸ੍ਰੀ ਹਰਮੰਦਰ ਸਾਹਿਬ ਵੀ ਗਏ ਸੀ ਕਿ ਉਹ ਆਪਣੇ ਆਪ ਨੂੰ ਮੁੱਖ ਧਾਰਾ ਨਾਲ ਜੋੜਨਾ ਚਾਹੁੰਦੇ ਐ ਇੱਥੇ ਮੇਰਾ ਮੁੱਖ ਧਾਰਾ ਤੋਂ ਮਤਲਬ ਸਿੱਖ ਪੰਥ ਨਾਲ ਸਿੱਖ ਸਿਆਸਤ ਨਾਲ ਸਿੱਖ ਸਮਾਜ ਨਾਲ ਇਹਨਾਂ ਸਾਰਿਆਂ ਦੇ ਵਿੱਚੋਂ ਕੇਂਦਰੀ ਏਜੰਡਾ ਕਿਹੜਾ ਹੈ ਇਹ ਅਜੇ ਤੱਕ ਸਪਸ਼ਟ ਨਹੀਂ ਹੈ ਕਿ ਰਾਜਨੀਤੀ ਉਹਨਾਂ ਦਾ ਕੇਂਦਰੀ ਏਜੰਡਾ ਹੈ ਕੀ ਉਹ ਸਿੱਖ ਸਮਾਜ ਦੇ ਨਾਲ ਜੁੜਨਾ ਚਾਹੁੰਦੇ ਆ ਜਾਂ ਸਮੁੱਚੇ ਸਿੱਖ ਸਮਾਜ ਦੇ ਵਿੱਚ ਆਪਣੀ ਪ੍ਰਵਾਨਗੀ ਬਣਾਉਣੀ ਚਾਹੁੰਦੇ ਆ ਇਹ ਸਾਰੇ ਬਹੁਤ ਸਾਰੇ ਸਵਾਲ ਆ ਜਿਹੜੇ ਆਉਣ ਵਾਲੇ ਦਿਨਾਂ ਵਿੱਚ ਸਪਸ਼ਟ ਹੋਣ ਦੀ ਸੰਭਾਵਨਾ ਹੈ ਹਮ ਡਾਕਟਰ ਸਾਹਿਬ ਪਿਛਲੇ ਸਮੇਂ ਜੀ ਕਹਿੰਦਾ ਭਾਵ ਕਿ ਪਿਛਲੇ ਸਾਲ ਡੇਰਾਮੁਖੀ ਬਿਆਸ ਦੀ ਜਿਹੜੀ ਬੰਦ ਕਮਰਾ ਬੈਠਕ ਗਿਆਨੀ ਹਰਪ੍ਰੀਤ ਸਿੰਘ ਨਾਲ ਹੁੰਦੀ ਹੈ ਜੀ ਉਸ ਤੋਂ ਬਾਅਦ ਹੁਣ ਗਿਆਨੀ ਹਰਪ੍ਰੀਤ ਸਿੰਘ ਸਰਉਣੀ ਅਕਾਲੀ ਦਲ ਜਿਹੜਾ ਨਵਾਂ ਅਕਾਲੀ ਦਲ ਮੋੜ ਸਰਜੀਤ ਵਾਲਾ ਉਹਦੇ ਉਹ ਪ੍ਰਧਾਨ ਨੇ ਉਸ ਗਰਮੀ ਉਸ ਸਮੇਂ ਹਾਲੇ ਖੁੱਲ ਕੇ ਸਾਹਮਣੇ ਨਹੀਂ ਆਈ ਕਿ ਉਹ ਬੰਦ ਕਮਰਾ ਬੈਠਕ ਦੇ ਵਿੱਚ ਕਿਹੜੀ ਕਿਹੜੀ ਗੱਲਬਾਤ ਹੁੰਦੀ ਹੈ ਪਰੰਤੂ ਹੁਣ ਇੱਕ ਓਪਨ ਬੈਠਕ ਹੁੰਦੀ ਹੈ ਜਿਹੜਾ ਬੁੱਢਾ ਦਲ ਸ਼ਰੋਮਣੀ ਪੰਥ ਅਕਾਲੀ ਬੁੱਢਾ ਦਲ 96 ਕਰੋੜੀ ਦੇ ਮੁਖੀ ਬਾਬਾ ਬਲਬੀਰ ਸਿੰਘ ਬਲਬੀਰ ਸਿੰਘ ਜੀ ਦੇ ਨਾਲ ਅੰਮ੍ਰਿਤਸਰ ਦੇ ਵਿੱਚ ਇਹ ਆ ਬਿਆਸ ਮੁਖੀ ਉਹਨਾਂ ਦੇ ਕੋਲ ਜਾਂਦੇ ਆ ਬਕਾਇਦਾ ਨਿਹੰਗ ਦਲ ਵੱਲੋਂ ਉੱਥੇ ਜਿਹੜੇ ਪ੍ਰਮੁੱਖ ਹਸਤੀਆਂ ਸੀ ਬਾਬਾ ਬਲਬੀਰ ਸਿੰਘ ਜੁਮੇਤ ਉਹਨਾਂ ਨੂੰ ਨੀਲਾ ਸਰੂਪਾ ਸਨਮਾਨ ਨਾਲ ਪਾਇਆ ਜਾਂਦਾ ਨੀਲਾ ਸਰੂਪ ਸਨਮਾਨ ਕਰਕੇ ਕਿਰਪਾਨ ਦਿੱਤੀ ਜਾਂਦੀ ਹੈ ਤੇ ਉੱਥੇ ਉਹਨਾਂ ਦਾ ਇੱਕ ਸੰਵਾਦ ਵੀ ਹੁੰਦਾ ਹੈ ਅਕਸਰ ਹੀ ਬਾਬਾ ਵਿਆਸ ਜਿਹੜੇ ਮੁਖੀ ਨੇ ਉਹ ਘਾਟੀ ਜਿੱਥੇ ਵੀ ਜਾਂਦੇ ਹੈ ਜਿਹੜਾ ਵੀਡੀਓ ਦੇ ਵਿੱਚ ਉਹਨਾਂ ਦੇ ਕੋਈ ਬੂਲ ਨਹੀਂ ਸਾਹਮਣੇ ਆਉਂਦੇ ਤਕਰੀਬਨ ਉਹ ਹੱਥ ਜੋੜ ਕੇ ਹੀ ਸੰਗਤ ਨੂੰ ਨਤਮਸਤਕ ਹੁੰਦੇ ਹੈ ਜਿਹੜੀ ਆਪਣੀ ਸੰਗਤ ਵੀ ਉਹਨਾਂ ਦੇ ਡੇਰਾ ਨਾਲ ਜੁੜੀ ਰਾਧਾ ਸੁਆਮੀਆ ਦੀ ਹਮ ਤੌਰ ਤੇ ਉਹ ਜਿਵੇਂ ਨਾਭੇ ਗਏ ਸੀ ਵਿਕਰਮ ਜੀ ਠੀਣੋਂ ਤਾਂ ਆਪਣੀ ਸੰਗਤ ਨੂੰ ਉਹਨਾਂ ਨੇ ਹੱਥੀਂ ਜੋੜੇ ਦਤੁਮਸਤਕ ਕੋਈ ਪਰੰਤੂ ਜਿਹੜਾ ਬਾਬਾ ਬਲਬੀਰ ਸਿੰਘ ਨਾਲ ਗੱਲਬਾਤ ਲੰਮੀ ਚੌੜੀ ਹੋਈ ਹੋਈ ਉਹਨਾਂ ਦੀ ਤਾਂ 4-5 ਘੰਟੇ ਦੇ ਕਰੀਬ ਉਹਦੇ ਵਿੱਚੋਂ ਗੱਲਬਾਤ ਵੀ ਹੁੰਦੀ ਹੈ ਤੇ ਨਿਮਰ ਸੇਵਾ ਦੀ ਗੱਲ ਹੁੰਦੀ ਹੈ ਅਕਾਲ ਤਖਤ ਦੇ ਜਥੇਦਾਰ ਦੀ ਗੱਲ ਤੱਕ ਪਹੁੰਚਦੀ ਹੈ ਥੋੜਾ ਇਹਨੂੰ ਖੋਲਿਓ ਇਹਨੂੰ ਕਿਵੇਂ ਦੇਖਦੇ ਆਪਾਂ ਇੱਕ ਬੰਦ ਕਮਰਾ ਬੈਠਕ ਕੈਣੀ ਹਰਪ੍ਰੀਤ ਸਿੰਘ ਤੋਂ ਬਾਅਦ ਓਪਨ ਬੈਠਕ ਬਾਬਾ ਬਲਬੀਰ ਸਿੰਘ ਜੀ ਦੇ ਨਾਲ ਦੇਖੋ ਜਿਹੜੀ ਗਿਆਨੀ ਹਰਪ੍ਰੀਤ ਸਿੰਘ ਉਹਨਾਂ ਦੀ ਮੀਟਿੰਗ ਹੈ ਉਦੇ ਬਾਰੇ ਜਿਆਦਾ ਆਪਾਂ ਕਮੈਂਟ ਇਸ ਕਰਕੇ ਨਹੀਂ ਕਰ ਸਕਦੇ ਕਿਉਂਕਿ ਉਹ ਬੰਦ ਕਮਰੇ ਦੀ ਮੀਟਿੰਗ ਹੈ ਤੇ ਉਹਦੇ ਬਾਰੇ ਤਾਂ ਕਿਆ ਸਰਾ ਹੀ ਲਗਾਈ ਜਾ ਸਕਦੀ ਹੈ ਕਿ ਉਹ ਇੱਕ ਤਰ੍ਹਾਂ ਦੀ ਰਾਜਨੀਤਿਕ ਸਰਗਰਮੀ ਜਾਂ ਬਾਕੀ ਸਾਰਿਆਂ ਨੂੰ ਜਿਵੇਂ ਮਿਲ ਰਹੇ ਹੈ ਜੇ ਉੱਥੇ ਮਿਲ ਰਹੇ ਹੈ ਤਾਂ ਉਹ ਉਹਨਾਂ ਦੇ ਇਸ ਕਿਸਮ ਦਾ ਕੋਈ ਨਾ ਕੋਈ ਵੱਡੀ ਸਰਗਰਮੀ ਦਾ ਹਿੱਸਾ ਜ਼ਰੂਰ ਆਖਿਆ ਜਾ ਸਕਦਾ ਹੈ। ਦੂਸਰੇ ਪਾਸੇ ਜਿੱਥੋਂ ਦਾ ਸੰਤ ਬਾਬਾ ਬਲਵੀਰ ਸਿੰਘ ਜਾਂ 96 ਕਰੋੜੀ ਬੁੱਢਾ ਦਲ ਨੂੰ ਮਿਲਣ ਦੀ ਗੱਲ ਹੈ ਅਸੀਂ ਬਿਲਕੁਲ ਇਸ ਗੱਲ ਨਾਲ ਸਹਿਮਤ ਹੈ ਕਿ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਨਿਹੰਗ ਸਿੰਘਾਂ ਦੀਆਂ ਸਰਗਰਮੀਆਂ ਸਮਾਜ ਦੇ ਵਿੱਚ ਉਹ ਵਧੀਆਂ ਹੋਈਆਂ। ਉਹ ਬਹੁਤ ਸਾਰੇ ਐਸ ਕਿਸਮ ਦੀਆਂ ਚੀਜ਼ਾਂ ਜਿਹੜੀਆਂ ਸਿੱਖ ਸਮਾਜ ਨੂੰ ਪਸੰਦ ਨਹੀਂ ਹੈ ਜਾਂ ਜਿਹੜਾ ਹੁਣ ਪਰਵਾਸੀਆਂ ਵਾਲਾ ਮੁੱਦਾ ਚੱਲਿਆ ਹੋਇਆ ਹੈ ਇਹਦੇ ਵਿੱਚ ਉਹ ਵੱਧ ਚੜ ਕੇ ਹਿਸਾਬ ਆਉਣ ਦੀ ਕੋਸ਼ਿਸ਼ ਕਰ ਰਹੇ ਆ ਤੇ ਨਾਲ ਹੀ ਨਾਲ ਦੂਸਰੇ ਪਾਸੇ ਇਹ ਗੱਲ ਵੀ ਹੈ ਕਿ ਨਿਹੰਗ ਸਿੰਘ ਜਥੇਬੰਦੀਆਂ ਨੇ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਨੂੰ 1984 ਦੇ ਵਿੱਚ ਢਹਿ ਡੇਰੀ ਕੀਤਾ ਸੀ ਤਾਂ ਉਸ ਦੀ ਕਾਰ ਸੇਵਾ ਸੰਤ ਬਾਬਾ ਜਿਹੜੇ ਉਸ ਸਮੇਂ ਦੇ ਉਹਨਾਂ ਦੇ ਬਾਨੀ ਸੀ ਉਹਨਾਂ ਵੱਲੋਂ ਕਰਵਾਈ ਗਈ ਸੀ ਪਰ ਉਸ ਸੇਵਾ ਨੂੰ ਸੰਗਤ ਨੇ ਪ੍ਰਵਾਨ ਨਹੀਂ ਕੀਤਾ ਤੇ ਉਹ ਸੰਗਤ ਨੇ ਦੂਸਰੀ ਵਾਰ ਉਸ ਦੀ ਕਾਰ ਸੇਵਾ ਕਰਕੇ ਉਸ ਦੀ ਸਥਾਪਨਾ ਕੀਤੀ ਸੀ ਇਸ ਕਰਕੇ ਕਿਤੇ ਨਾ ਕਿਤੇ ਉਹ ਗੱਲ ਹੈ ਜਿਹੜੀ ਉਹ ਸ਼ਾਇਦ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਅਜੇ ਵੀ ਪਈ ਹੋਵੇ ਪਰ ਨਾਲ ਹੀ ਨਾਲ ਇਹ ਗੱਲ ਵੀ ਕਿਸੇ ਤੋਂ ਛੁਪੀ ਹੋਈ ਨਹੀਂ ਹੈ ਕਿ ਜਿਹੜੀਆਂ ਪਿਛਲੇ ਸਮੇਂ ਤੋਂ ਨਿਹੰਗ ਸਿੰਘਾਂ ਦੀਆਂ ਸਰਗਰਮੀਆਂ ਜਿਹੜੀਆਂ ਉਹ ਵਧੀਆਂ ਹੋਈਆਂ ਤੇ ਕੁਦਰਤੀ ਤੌਰ ਤੇ ਜਦੋਂ ਕਿਸੇ ਵੀ ਵਿਸ਼ੇਸ਼ ਦਲ ਦੀ ਵਿਚਾਰ ਦੀ ਸਰਗਰਮੀ ਵੱਧਦੀ ਹੈ ਤਾਂ ਉਹ ਕਿਸੇ ਨਾ ਕਿਸੇ ਦੇ ਹੱਕ ਦੇ ਵਿੱਚ ਜਾਂ ਕਿਸੇ ਨਾ ਕਿਸੇ ਰਾਜਨੀਤਿਕ ਪੈੰਥੜੇ ਤੋਂ ਹੀ ਉਸ ਨੂੰ ਵਧਾਇਆ ਜਾਂਦਾ ਹੈ ਤੇ ਜਿੱਥੋਂ ਤੱਕ ਗੱਲ ਆਪਾਂ ਕਰਦੇ ਆਂ ਡੇਰਾ ਮੁਖੀ ਦੀ ਤਾਂ ਡੇਰਾ ਮੁਖੀ ਜੇ ਬੰਦ ਕਮਰੇ ਦੇ ਵਿੱਚ ਪ੍ਰਾਣੇ ਸ਼੍ਰੀ ਅਕਾਲ ਠਾਕ ਸਾਹਿਬ ਦੇ ਜ세ਦਾਰ ਨੂੰ ਮਿਲਦੇ ਐ ਉਸ ਤੋਂ ਬਾਅਦ ਉਹ ਵਿਕਰਮ ਸਿੰਘ ਮੀਠੀਆ ਨੂੰ ਮਿਲਦੇ ਐ ਫਿਰ ਉਹ ਸਰਦਾਰ ਬਲਬੀਰ ਸਿੰਘ ਉਹਨਾਂ ਨੂੰ ਮਿਲਦੇ ਐ ਤਾਂ ਇਹ ਜੇ ਸਾਰੀਆਂ ਚੀਜ਼ਾਂ ਦੀ ਕੜੀ ਨੂੰ ਆਪਾਂ ਜੋੜ ਕੇ ਦੇਖਣ ਦੀ ਕੋਸ਼ਿਸ਼ ਕਰੀਏ ਤਾਂ ਕਿਤੇ ਨਾ ਕਿਤੇ ਇਸ ਦਾ ਇੱਕ ਖਾਸ ਐਂਗਲ ਤਾਂ ਬਣ ਰਹੀ ਹੈ ਤੇ ਉਸ ਐਂਗਲ ਦੇ ਵਿੱਚ ਇਹਦਾ ਜੇ ਰਾਜਨੀਤਿਕ ਐਂਗਲ ਦੇਖੀਏ ਤਾਂ ਰਾਜਨੀਤੀ ਦੇ ਵਿੱਚ ਸਾਡੇ ਕੋਲੇ ਦੋ ਹੀ ਪ੍ਰਮੁੱਖ ਕੇਂਦਰ ਦੀਆਂ ਵੱਡੀਆਂ ਤਾਕਤਾਂ ਮੰਨੀਆਂ ਜਾਂਦੀਆਂ ਇੱਕ ਕਾਂਗਰਸ ਪਾਰਟੀ ਤੇ ਇੱਕ ਜਿਹੜੀ ਸਾਡੇ ਕੋਲੇ ਭਾਰਤੀ ਜਨਤਾ ਪਾਰਟੀ ਬੁੱਢਾ ਦਲ ਦਾ ਕਾਂਗਰਸ ਨਾਲ ਸਬੰਧ ਰਿਹਾ ਇਸ ਗੱਲ ਦਾ ਆਪਾਂ ਨੂੰ ਚੰਗੀ ਤਰ੍ਹਾਂ ਪਤਾ ਹੈ ਤੇ ਕੀ ਹੁਣ ਇਹ ਸਾਰੇ ਰਲ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਸਹਿਯੋਗ ਨਾਲ ਕੋਈ ਪੰਜਾਬ ਦੇ ਵਿੱਚ ਨਵਾਂ ਰਾਜਨੀਤਿਕ ਪੈਂਤੜਾ ਲੈਣਾ ਚਾਹੁੰਦੇ ਆ ਜਾਂ ਕੋਈ ਪੰਜਾਬ ਦੇ ਖੇਤਰੀ ਪੱਧਰ ਤੇ ਕੋਈ ਨਵੀਂ ਕਿਸਮ ਦੀ ਲਾਮਬੰਦੀ ਦੀਆਂ ਸੰਭਾਵਨਾਵਾਂ ਬਣ ਰਹੀਆਂ ਇਸ ਕਿਸਮ ਦੀਆਂ ਕਈ ਗੱਲਾਂ ਕਈ ਮੁੱਦੇ ਆ ਜਿਹੜੇ ਉਹ ਸੋਚਨ ਵਿਚਾਰਨ ਦੀ ਮੰਗ ਕਰਦੇ ਆ ਜਦੋਂ ਕਿ ਅਸੀਂ ਸਾਰੇ ਜਾਣਦੇ ਆ ਕਿ ਅੱਜ ਦੀ ਸਥਿਤੀ ਦੇ ਵਿੱਚ ਦੋਵੇਂ ਅਕਾਲੀ ਦਲ ਆ ਜਿਹੜੇ ਉਹ ਕਾਂਗਰਸ ਨਾਲ ਤਾਂ ਬਿਲਕੁਲ ਹੀ ਨਹੀਂ ਜਾਣਗੇ ਇਸ ਕਰਕੇ ਇਸ ਕਰਕੇ ਦਾ ਭਾਰਤੀ ਜਨਤਾ ਪਾਰਟੀ ਨੂੰ ਵੀ ਪਤਾ ਹੈ ਸ਼ਾਇਦ ਇਸੇ ਕਰਕੇ ਭਾਰਤੀ ਜਨਤਾ ਪਾਰਟੀ ਦੇ ਜਾਖੜ ਸਾਹਿਬ ਪ੍ਰਧਾਨ ਕਈ ਵਾਰ ਇਸ਼ਾਰਾ ਕਰ ਚੁੱਕੇ ਹੈ ਕਿ 27 ਦੀਆਂ ਚੋਣਾਂ ਦੇ ਵਿੱਚ ਆਪਾਂ ਰਲ ਕੇ ਇਲੈਕਸ਼ਨ ਲੜਾਂਗੇ ਹਾਲਾਂਕਿ ਉਹਦੇ ਬਾਰੇ ਵੱਡੇ ਪੱਧਰ ਤੇ ਡਿਨਾਈ ਜਾਂ ਉਸ ਦਾ ਵਿਰੋਧ ਕਿਸੇ ਵੀ ਅਕਾਲੀ ਦਲ ਵੱਲੋਂ ਨਹੀਂ ਕੀਤਾ ਗਿਆ ਤੇ ਜਿੱਥੋਂ ਤੱਕ ਅਕਾਲੀ ਦਲ ਜਿਹਨੂੰ ਅਸੀਂ ਕਹੀਏ ਵਿਰੋਧੀ ਅਕਾਲੀ ਦਲ ਦੀ ਆਪਾਂ ਗੱਲ ਕਰੀਏ ਤਾਂ ਉਹ ਵੀ ਲਾ ਪਾ ਕੇ ਭਾਵੇਂ ਅਸੀਂ ਢਿੰਡਸਾ ਸਾਹਿਬ ਦੇ ਸੁਪੁੱਤਰ ਦੀ ਗੱਲ ਕਰੀਏ ਰਖੜਾ ਸਾਹਿਬ ਦੀ ਗੱਲ ਕਰੀਏ ਉਹਨਾਂ ਦੀਆਂ ਵੀ ਕਿਤੇ ਨਾ ਕਿਤੇ ਜਿਹੜੀਆਂ ਤਾਰਾਂ ਆ ਉਹ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜਦੀਆਂ ਤੇ ਮੈਨੂੰ ਇਹ ਲੱਗਦਾ ਕਿ ਇਹ ਸਾਰਾ ਜਿਹੜਾ ਕੁਝ ਚੱਲ ਰਿਹਾ ਹੈ ਕਿਧਰੇ ਨਾ ਕਿਧਰੇ ਇਹਦੇ ਪਿੱਛੇ ਇਹ ਹੁਣ ਦੇਖਣ ਦੀ ਗੱਲ ਜ਼ਰੂਰ ਹੈ ਕਿ ਕਾਂਗਰਸ ਤਾਂ ਨਹੀਂ ਹੋ ਸਕਦੀ ਹੋ ਸਕਦਾ ਹੈ ਭਾਰਤੀ ਜਨਤਾ ਪਾਰਟੀ ਹੋਵੇ ਕਿਉਂਕਿ ਅੱਜ ਕੱਲ ਭਾਰਤੀ ਜਨਤਾ ਪਾਰਟੀ ਨੂੰ ਹੀ ਡੇਰੇ ਦੇ ਨੇੜੇ ਸਮਝਿਆ ਜਾਂਦਾ ਜਾਂ ਦੇਖਿਆ ਜਾਂਦਾ ਹੈ ਜਾਂ ਇਸ ਕਿਸਮ ਦੀਆਂ ਸੰਭਾਵਨਾਵਾਂ ਬਾਰੇ ਗੱਲ ਕੀਤੀ ਜਾਂਦੀ ਹੈ ਡਾਕਟਰ ਸਾਹਿਬ ਤੁਸੀਂ ਨੇ ਹੰਗਾ ਦੀ ਗੱਲ ਕੀਤੀ ਨੰਗਾ ਦੇ ਵੀ ਕਈ ਦਲ ਨੇ ਕਹੇ ਬੁੱਢਾ ਦਲ ਜਿਹੜਾ ਮੇਨ ਬੁੱਢਾ ਦਲ ਤੇ ਤਰਨਾਂ ਦਾ ਉਹ ਦੋ ਪ੍ਰਮੁੱਖ ਨੇ ਹਾਂ ਇਹ ਪ੍ਰਮੁੱਖ ਚ ਆ ਜਾਂਦੇ ਆ ਤਾਂ ਜਿਹੜੇ ਪ੍ਰਵਾਸੀਆਂ ਦੇ ਮਾਮਲੇ ਦੇ ਵਿੱਚ ਸ਼ਾਇਦ ਹੋਰ ਦਲ ਕੋਈ ਆਪਣੀ ਸਰਗਰਮੀ ਵੋਖਾਰ ਦੇ ਕੰਦੇ ਹੋਣ ਜਾਂ ਜਿਵੇਂ ਵੀ ਹੈ ਯਾਰ ਦੂਜੇ ਬੰਦੇ ਡਾਕਟਰ ਸਾਹਿਬ ਆਪਾਂ ਦੇਖਦੇ ਹਾਂ ਕਿ ਨਿਹੰਗਾਂ ਦਾ ਜਿਹੜਾ ਬਾਬਾ ਸੰਤਾ ਸਿੰਘ ਉਹ ਜਿਨ੍ਹਾਂ ਨੇ ਕਾਲ ਤੱਕ ਸਰਕਾਰੀ ਸੇਵਾ ਕੀਤੀ ਤਾਂ ਉਸ ਵੇਲੇ ਪੰਥ ਵੱਲੋਂ ਪ੍ਰਵਾਨ ਨਹੀਂ ਕੀਤੀ ਗਈ ਪਰ ਪਿਛਲੇ ਸਮੇਂ ਇਤਿਹਾਸ ਤੇ ਛਾਤੀ ਮਾਰੀ ਜਾਵੇ ਤਾਂ ਬੁੱਢਾ ਦਲ ਦੇ ਜਿਹੜੇ ਮੁਖੀ ਹੁੰਦੇ ਸੀ ਉਹੀ ਸ੍ਰੀ ਕਾਲ ਤਖਤ ਸਾਹਿਬ ਦੇ ਜਥੇਦਾਰ ਹੁੰਦੇ ਸੀ ਹਮਮ ਬਾਬਾ ਬਲਬੀਰ ਸਿੰਘ ਨੇ ਵੀ ਜਿਹੜੀ ਗੱਲਬਾਤ 13 ਮੁਖੀ ਵਿਆਸ ਨਾਲ ਹੋਉਂ ਹੋਈ ਇਹਦੇ ਵਿੱਚ ਜ਼ਿਕਰ ਵੀ ਹੋਇਆ ਕਿ ਪਹਿਲੇ ਕੁਝ ਜਿਹੜੇ ਮੁਖੀ ਸਨ ਉਹ ਜਿਹੜੇ ਬੁੱਢਾ ਦਲ ਦੇ ਮੁਖੀ ਹੋਈ ਸ੍ਰੀ ਕਾਲ ਤਖਤ ਸਾਹਿਬ ਦੇ ਤਾਂ ਡੇਰਾ ਵਿਆਸ ਮੁਖੀ ਵੱਲੋਂ ਵੀ ਇੱਕ ਸੰਕੇਤ ਦਿੱਤਾ ਗਿਆ ਚਾਹੇ ਉਹ ਗੱਲਬਾਤ ਨੂੰ ਆਪਾਂ ਹਾਸੇ ਮਜ਼ਾਕ ਵਾਲੀ ਲੈ ਲਈਏ ਜਾਂ ਕਿਵੇਂ ਵੀ ਕਿ ਉਹਨਾਂ ਦਾ ਕਹਿਣਾ ਸੀ ਕਿ ਤੁਹਾਨੂੰ ਵੀ ਫਿਰ ਡੇਰਾ ਆਪਣਾ ਸ੍ਰੀ ਕਾਲ ਤਖਤ ਸਾਹਿਬ ਦਾ ਜਹੇਦਾਰ ਹੋਣਾ ਚਾਹੀਦਾ ਇਸ ਗੱਲਬਾਤ ਦੇ ਇਸ ਸਮਾਦ ਨੂੰ ਕਿਵੇਂ ਦੇਖਦੇ ਹੋ ਇਹ ਬੜੀ ਚਰਚਾ ਹੈ ਦਿਓ ਤੁਠੀ ਦੇਖੋ ਗੱਲ ਇਹ ਹੈ ਕਿ ਹੁਣ ਤੱਕ ਸ੍ਰੀ ਅਕਾਲ ਤਖਤ ਸਾਹਿਬ ਦਾ ਜਿਹੜਾ ਜਥੇਦਾਰ ਹੈ ਉਸ ਨੂੰ ਜਿਹੜੀਆਂ ਪਿਛਲੇ ਕੁਝ ਦਹਾਕਿਆਂ ਦੀਆਂ ਸਰਗਰਮੀਆਂ ਦੇਖੀਏ ਤਾਂ ਉਹਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੇ ਉਸ ਦੇ ਪਿੱਛੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਾਬਜ ਦਲ ਜਿਹਨੂੰ ਅਸੀਂ ਅੱਜ ਦੀ ਘੜੀ ਸਰਦਾਰ ਸੁਖਵੀਰ ਸਿੰਘ ਬਾਦਲ ਹੋਣਾਂ ਦਾ ਅਕਾਲੀ ਗੱਲ ਕਹਿ ਸਕਦੇ ਹਾਂ ਉਹਨਾਂ ਵੱਲੋਂ ਹੀ ਥਾਪਿਆ ਜਾਂਦਾ ਰਿਹਾ ਹੈ ਚਾਹੇ ਸਾਡਾ ਪੁਰਾਣਾ ਜਥੇਦਾਰ ਹਰਪ੍ਰੀਤ ਸਿੰਘ ਦੀ ਗੱਲ ਹੋਵੇ ਆਵੇਂ ਸਾਡੇ ਹੋਣ ਵਾਲੇ ਜਸ ਜਰ ਸਰਦਾਰ ਕੁਲਦੀਪ ਸਿੰਘ ਗੜਗੱਜ ਦੀ ਗੱਲ ਹੋਵੇ ਜਿੱਥੋਂ ਤੱਕ ਜਥੇਦਾਰ ਥਾਪਣ ਦੀ ਪਰੰਪਰਾ ਦੀ ਗੱਲ ਹੈ ਤਾਂ ਉਹ ਪਰੰਪਰਾ ਦੇ ਵਿੱਚ ਜਿੰਨਾ ਕ ਆਪਾਂ ਨੂੰ ਪਤਾ ਹੈ ਉਹਦੇ ਵਿੱਚ ਸਰਬੱਤ ਖਾਲਸਾ ਕਿਤੇ ਨਾ ਕਿਤੇ ਬਹੁਤ ਮਹੱਤਵ ਰੱਖਦਾ ਹੈ ਇਹ ਸਰਬੱਤ ਖਾਲਸੇ ਰਾਹੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੈ ਜਿਹੜੇ ਉਹਨਾਂ ਦੀ ਚੋਣ ਕੀਤੀ ਜਾਂਦੀ ਹੈ ਤੇ ਇਹ ਸਵਾਲ ਵੀ ਵਾਰ-ਵਾਰ ਉੱਠਦਾ ਰਿਹਾ ਹੈ ਕਿ ਕੀ ਸ੍ਰੀ ਅਕਾਲ ਤਖਤ ਸਾਹਿਬ ਜੋ ਸਿੱਖਾਂ ਦੀ ਸਰਬਉੱਚ ਸੰਸਥਾ ਹੈ ਉਸ ਦੇ ਜਿਹੜੇ ਜਥੇਦਾਰ ਉਹ ਸ਼੍ਰੋਮ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਡਰ ਰਹਿ ਕੇ ਕੰਮ ਕਰਨਗੇ ਤੇ ਇਹਦੇ ਬਾਰੇ ਜਥੇਦਾਰ ਸਾਹਿਬ ਵੱਲੋਂ ਕੁਛ ਨਾ ਕੁਛ ਇਸ ਕਿਸਮ ਦੀਆਂ ਟਿੱਪਣੀਆਂ ਵੀ ਕੀਤੀਆਂ ਗਈਆਂ ਕਿ ਜਥੇਦਾਰ ਦੀ ਤਾਕਤ ਹੈ ਜਿਹੜੀ ਉਹ ਸਾਡੇ ਨੇੜੇ ਨੇੜੇ ਪ੍ਰਕਰਮਾਂ ਤੱਕ ਹੀ ਸੀਮਤ ਹੋ ਕੇ ਰਹਿ ਗਈ ਹੈ ਬਾਹਰ ਉਹਦੀ ਤਾਕਤ ਹੈ ਸ਼ਾਇਦ ਜਿਹੜੀ ਘਟਾਈ ਗਈ ਹੈ ਹੁਣ ਜਿੱਥੋਂ ਤੱਕ ਗੱਲ ਕਰਦੇ ਆਂ ਆਪਾਂ ਜੇ ਬੁੱਢਾ ਦਲ ਵੱਲ ਇਸ ਕਿਸਮ ਦਾ ਇਸ਼ਾਰਾ ਹੋਇਆ ਜਾਂ ਕਿਤੇ ਉਹ ਇਹ ਸੰਭਾਵਨਾ ਲੈ ਕੇ ਚੱਲਦੇ ਆ ਕਿ ਸ਼੍ਰੀ ਅਕਾਲ ਸਖਦਾ ਤਖਸਾਲ ਦੇ ਜਥੇਦਾਰ ਲਈ ਉਹ ਵੀ ਦਾਵੇਦਾਰੀ ਆਪਣੀ ਦੇ ਸਕਦੇ ਐ ਤਾਂ ਇਹਦੇ ਨਾਲ ਪੰਥ ਦੇ ਵਿੱਚ ਰਾਜਨੀਤਿਕ ਤੌਰ ਤੇ ਬਹੁਤ ਵੱਡੀ ਕਿਸਮ ਦੀ ਤਬਦੀਲੀ ਦੀਆਂ ਸੰਭਾਵਨਾਵਾਂ ਦੇਖੀਆਂ ਜਾ ਸਕਦੀਆਂ ਕਿਉਂਕਿ ਅਸੀਂ ਸਾਰੇ ਜਾਣਦੇ ਆ ਕਿ ਸ਼੍ਰੀ ਅਕਾਲ ਤਖਸਾਲ ਸਾਹਿਬ ਜਿਹੜਾ ਉਹਦਾ ਕਿੰਨਾ ਵੱਡਾ ਸਥਾਨ ਤੇ ਉਹ ਉਹ ਰਾਜਨੀਤਿਕ ਤੌਰ ਤੇ ਕਿੰਨੀ ਅਹਿਮੀਅਤ ਰੱਖਦਾ ਹੈ ਬਿਲਕੁਲ ਕਿਸੇ ਵਿਅਕਤੀ ਨੂੰ ਤਨਖਾਹਿਆ ਦੇਣਾ ਕਰਾਰ ਦੇਣਾ ਤਨਖਾਹਿਆ ਕਰਾਰ ਦੇਣ ਤੋਂ ਬਾਅਦ ਉਸ ਨੂੰ ਜਿਹੜੀ ਸੇਵਾ ਜਾਂ سزا ਲਗਾਉਣੀ ਫਿਰ ਉਸ سزا ਦਾ ਸਮਾਂ ਮੁਕਰਰ ਕਰਨਾ ਤੇ ਫਿਰ ਉਹਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਪ੍ਰਮੁੱਖ ਗੱਲਾਂ ਜਿਹਦੇ ਦੁਆਲੇ ਸਿੱਖ ਸਿਆਸਤ ਹੈ ਜਿਹੜੀ ਉਹ ਘੁੰਮਦੀ ਹੈ ਸ੍ਰੀ ਅਕਾਲ ਸਖਬਹ ਸਾਹਿਬ ਤੋਂ ਦੂਜੇ ਡੇਰਾ ਮੁਖੀ ਨੂੰ ਮਾਫੀ ਦੇਣੀ ਉਹਨਾਂ ਦੇ ਬਾਰੇ ਜਿਹੜੀ ਇੱਕ ਚਿੱਠੀ ਨੂੰ ਸਵੀਕਾਰ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਉਹਦਾ ਰੋਸ ਪਾਇਆ ਜਾਂਦਾ ਹੈ ਇਸ ਲਈ ਜਿਹੜੀ ਇਹ ਪਿਛਿਆ ਵੀ ਸਿੱਖ ਰਾਜਨੀਤੀ ਦੀ ਕੇਂਦਰੀ ਧੁਰਿਆ ਉਹ ਕਿਧਰੇ ਨਾ ਕਿਧਰੇ ਸ਼੍ਰੀ ਅਕਾਲ ਸਖਸਾਬ ਦੇ ਦਵਾਰੇ ਘੁੰਮਦੀ ਹੈ ਮੈਨੂੰ ਇਹ ਲੱਗਦਾ ਹੈ ਕਿ ਜੇ ਉਹਨਾਂ ਨੇ ਇਹ ਗੱਲ ਕਰੀ ਹੈ ਤਾਂ ਇਸ ਗੱਲ ਦੇ ਬਹੁਤ ਡੂੰਘੇ ਅਰਥ ਹੈ ਕਿ ਉਹ ਪਹਿਲਾਂ ਤੋਂ ਸ਼੍ਰੀ ਅਕਾਲ ਸਖਸਾਬ ਦੇ ਨਾਲ ਜੁੜੇ ਹੋਏ ਅਕਾਲੀ ਦਲ ਨੂੰ ਥੋੜਾ ਕਮਜ਼ੋਰ ਦੇਖਣਾ ਚਾਹੁੰਦੇ ਹੈ ਕਿ ਉਹ ਇਹ ਚਾਹੁੰਦੇ ਹੈ ਹੌਣ ਰਾਜਨੀਤੀ ਹੈ ਜਿਹੜੀ ਉਹਨਾਂ ਦੀ ਦਫਾੜ ਪਈ ਦੇ ਵਿੱਚ ਇੱਕ ਨਵੀਂ ਧਿਰ ਨੂੰ ਵੀ ਮੌਕਾ ਦੇਣਾ ਚਾਹੀਦਾ ਹੈ ਇਹ ਬਹੁਤ ਸਾਰੀਆਂ ਕਿਆਸਰਾਈਆਂ ਲਗਾਈਆਂ ਜਾ ਸਕਦੀਆਂ ਜਿਹੜੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸਪਸ਼ਟ ਹੋਣ ਦੀ ਸੰਭਾਵਨਾ ਹੈ ਪਰ ਇਹ ਗੱਲ ਰਾਜਨੀਤਿਕ ਤੌਰ ਤੇ ਬਹੁਤ ਗੰਭੀਰ ਤੇ ਦੂਰਗਾਮੀ ਅਰਥ ਰੱਖਦੀ ਹੈ ਸਿੱਖ ਸਿਆਸਤ ਦੇ ਵਿੱਚ ਕੀ ਹੋਣ ਵਾਲਾ ਹੈ ਕੀ ਪੱਕਰ ਹੈ ਕੀ ਆਉਣ ਵਾਲੇ ਸਮੇਂ ਦੇ ਵਿੱਚ ਸਾਹਮਣੇ ਆਊਗਾ ਕਿਦਰੇ ਇਹ ਤਾਂ ਨਹੀਂ ਕਿ ਜਿਹੜੇ ਨਿਹੰਗ ਸਿੰਘ ਹੈ ਜਾਂ ਜਿਹੜੇ ਨੂੰ ਇਸ ਇਨਫੈਕਸ਼ਨ ਵਾਲਾ ਜਾਂ ਵਿਰੋਧੀ ਅਕਾਲੀ ਦਲ ਕਹਨੇ ਆ ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਬਾਦਲ ਹੈ ਇਹਨਾਂ ਨੂੰ ਇਕੱਠੇ ਕਰਨ ਦੀ ਨੀਤੀ ਚੱਲ ਰਹੀ ਹੈ ਕਿ ਸੁਖਵੀਰ ਸਿੰਘ ਬਾਦਲ ਦੀ ਪ੍ਰਧਾਨਗੀ ਦੀ ਥਾਂ ਤੇ ਕਈ ਬੰਨਿਆਂ ਦੀ ਇਹ ਕਿਆਸਰਾਈ ਹੈ ਕਿ ਮਹੀਟਿਆ ਸਾਹਿਬ ਵੱਲ ਹੋ ਕੇ ਕੁਝ ਇਦਾਂ ਦੀ ਗੱਲ ਚੱਲ ਰਹੀ ਹੈ ਇਹ ਕਈ ਕੁਸ਼ ਹੈ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋਣ ਦੀ ਸੰਭਾਵਨਾ ਬਣੀ ਆ ਕਹਿੰਦਾ ਪਾਬ ਕਿ ਅਕਾਲੀ ਦਲ ਦਾ ਜਿਹੜਾ ਬਾਦਲ ਧੜਾ ਉਹ ਆਮ ਤੌਰ ਤੇ ਪਿਛਲੇ ਸਮੇਂ ਤਖਤ ਦੇ ਜਿਹੜੇ ਸਾਬਕਾ ਜਿਹੜਾ ਗਿਆਨੀ ਹਰਪ੍ਰੀਤ ਸਿੰਘ ਉੱਤੇ ਇੱਕ ਸ਼ਿਕਵਾ ਜाहिर ਕਰਦੇ ਰਿਹਾ ਕਿ ਇਹਨਾਂ ਦੀ ਭਾਜਪਾ ਨਾਲ ਸਾਂਝ ਹੈ ਖੈਰ ਉਹਨਾਂ ਨੂੰ ਅਮਿਤ ਸ਼ਾਹ ਮਿਲਦੇ ਵੀ ਹੈ ਉਹ ਵੀ ਮੀਟਿੰਗ ਹੁੰਦੀ ਹੈ ਖੈਰ ਕੀ ਹੁਣ ਕੋਈ ਬਦਲਤਾ ਨਹੀਂ ਲੱਭਿਆ ਜਾ ਰਿਹਾ ਗਿਆਨੀ ਹਰਪ੍ਰੀਤ ਸਿੰਘ ਦੀ ਜਗ੍ਹਾ ਤੇ ਕੀ ਇਦਾਂ ਦੀ ਗੱਲ ਬਾਤ ਦੇਖੋ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਬਦਲ ਹੈ ਉਹ ਲੱਭਿਆ ਜਿਹੜਾ ਜਾ ਰਿਹਾ ਹੈ ਜਾਂ ਆਪਾਂ ਕਹੀਏ ਜਾਂ ਉਹਨਾਂ ਦੀ ਨੇੜਤਾ ਦੀ ਗੱਲ ਕਰੀਏ ਮੈਨੂੰ ਲੱਗਦਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਦੀ ਜਿੰਨੀ ਕਿ ਨੇੜਤਾ ਉਦੋਂ ਨਾਲੋਂ ਕਿਤੇ ਜ਼ਿਆਦਾ ਨੇੜਤਾ ਸਰਦਾਰ ਸੁਖਬੀਰ ਸਿੰਘ ਬਾਦਲ ਹੁਣਾਂ ਦੀ ਰਹੀ ਹੈ। ਹੂੰ ਉਸ ਮਿਨਿਸਟਰੀ ਦੇ ਵਿੱਚ ਵੀ ਰਹੇ ਐ। ਉਹਨਾਂ ਦੇ ਨਾਲ ਸਾਂਝੀ ਸਰਕਾਰ ਵੀ ਚਲਾਉਂਦੇ ਰਹੇ ਐ। ਇਸ ਕਰਕੇ ਮੈਨੂੰ ਲੱਗਦਾ ਕਿ ਜਿਹੜੀ ਇਹ ਰਾਜਨੀਤਿਕ ਨੇੜਤਾ ਹੈ ਇਹ ਤਾਂ ਜਿੰਨੇ ਵੀ ਅਕਾਲੀ ਦਲ ਦੇ ਧੜੇ ਆ ਉਹ ਸਾਰਿਆਂ ਦੀ ਹੈ। ਹੂੰ ਹੂੰ ਸਰਦਾਰ ਸੁਖਦੇਵ ਸਿੰਘ ਢੀਂਡਸਾ ਹੁਣਾਂ ਦੀ ਨੇੜਤਾ ਸੀ। ਹੂੰ ਬਿਲਕੁਲ ਭਾਰਤੀ ਜਨਤਾ ਪਾਰਟੀ ਦੇ ਨਾਲ ਤੇ ਹੁਣ ਵੀ ਵਾਰ-ਵਾਰ ਜੇ ਭਾਰਤੀ ਜਨਤਾ ਪਾਰਟੀ ਦੇ ਸਟੇਟ ਪ੍ਰੈਜ਼ੀਡੈਂਟ ਇਹ ਕਹਿ ਰਹੇ ਆ ਕਿ ਸਾਨੂੰ ਮਿਲ ਕੇ ਚੱਲਣਾ ਚਾਹੀਦਾ ਹੈ ਜਾਂ ਜਦੋਂ ਸਰਦਾਰ ਬਾਦਲ ਸਾਹਿਬ ਦਾ ਉਹਨਾਂ ਦੇ ਸਵਰਗਵਾਸ ਹੋਣ ਤੇ ਉਹਨਾਂ ਦਾ ਭੋਗ ਹੁੰਦਾ ਤਾਂ ਉੱਥੇ ਬਹੁਤ ਸਾਰੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਆਉਂਦੇ ਆ ਇਸ ਇਹਦਾ ਮਤਲਬ ਪਰਿਵਾਰਕ ਤੌਰ ਤੇ ਤਾਂ ਉਹਨਾਂ ਦੀ ਵੀ ਕਿਤੇ ਜ਼ਿਆਦਾ ਨੇੜਤਾ ਹੈ ਇਸ ਲਈ ਮੈਨੂੰ ਇਹ ਲੱਗਦਾ ਹੈ ਕਿ ਪੰਜਾਬ ਦੀ ਅਕਾਲੀ ਰਾਜਨੀਤੀ ਜਾਂ ਸਿੱਖ ਰਾਜਨੀਤੀ ਇਹਨਾਂ ਦਿਨਾਂ ਦੇ ਵਿੱਚ ਥੋੜੀ ਉਖੜੀ ਹੋਈ ਹੈ ਭਾਵੇਂ ਉਹ ਅਸੀਂ ਹਜੂਰ ਸਾਹਿਬ ਦੇ ਜਿਹੜੇ ਜੱਫੀਦਾਰ ਸਾਹਿਬ ਆ ਉਹਨਾਂ ਦੇ ਬਿਆਨਾਂ ਦੀ ਗੱਲ ਕਰ ਲਈਏ ਭਾਵੇਂ ਅਸੀਂ ਦਿੱਲੀ ਸ਼ਰੋਮੀ ਜਿਹੜੀ ਦਿੱਲੀ ਦੀ ਪ੍ਰਬੰਧਕ ਕਮੇਟੀ ਹੈ ਉਹਨਾਂ ਵੱਲੋਂ ਸਰਗਰਮੀਆਂ ਜਿਹੜੀਆਂ ਹੋ ਰਹੀਆਂ ਨੇ ਜਿਹੜੇ ਸਾਡੇ ਸਰਸਾ ਸਾਹਿਬ ਹੈ ਉਹਨਾਂ ਦੀ ਗੱਲ ਕਰ ਲਈਏ ਭਾਵੇਂ ਅਸੀਂ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਕਿਹਾ ਸੀ ਕਿ ਅਸੀਂ ਵੀ ਹਰਮੰਦਰ ਸਾਹਿਬ ਦੇ ਵਿੱਚ ਸਰਾਮ ਬਣਾਉਣੀ ਹੈ ਉਹਨਾਂ ਦੀਆਂ ਰਾਜਨੀਤਿਕ ਸਰਗਰਮੀਆਂ ਦੀ ਗੱਲ ਕਰ ਲਈਏ ਤਾਂ ਥੋੜੀ-ਥੋੜੀ ਮੈਨੂੰ ਇਹ ਲੱਗਦਾ ਹੈ ਕਿ ਜਿਵੇਂ ਮਿਸਲਾਂ ਵਾਲੇ ਦੌਰ ਦੇ ਵਿੱਚ ਥੋੜੀ ਆਪੋਤਾਮੀ ਜੀ ਪਈ ਹੋਈ ਸੀ ਅੱਜਕੱਲ੍ਹ ਅਕਾਲੀ ਜਾਂ ਸਿੱਖ ਪੋਲਿਟਿਕਸ ਦਾ ਕੁਝ ਇਹੋ ਜਿਹਾ ਹਾਲਾਤ ਹੋ ਉਹਦੇ ਵਿੱਚ ਜਿਹੜੇ ਰਾਧਾ ਸੁਆਮੀ ਬਾਬਾ ਜੀ ਦੀ ਕੀ ਭੂਮਿਕਾ ਹੋ ਸਕਦੀ ਹੈ ਕਿ ਇਹ ਸਾਰਿਆਂ ਨੂੰ ਜੋੜਨ ਵਾਸਤੇ ਇੱਕ ਕੜੀ ਦਾ ਕੰਮ ਕਰ ਰਹੇ ਹੈ ਜਾਂ ਇਹ ਕੋਈ ਨਵਾਂ ਹਲ ਤਲਾਸ਼ਣ ਦੀ ਗੱਲ ਕਰ ਰਹੇ ਹੈ ਤੇ ਤੀਸਰੀ ਗੱਲ ਆਪਾਂ ਇਹ ਵੀ ਕਹਿ ਸਕਦੇ ਆ ਕਿ ਇਹ ਆਪਣਾ ਪੰਜਾਬ ਦੇ ਵਿੱਚ ਬਹੁਤ ਵੱਡਾ ਸਥਾਨ ਰੱਖਦੇ ਹੈ ਇਹਨਾਂ ਦੀ ਸਰਗਰਮੀ ਹੈ ਜਿਹੜੀ ਉਹ ਐਵੇਂ ਨਹੀਂ ਹੋ ਸਕਦੀ ਇਹਨਾਂ ਦੀ ਸਰਗਰਮੀ ਤੇ ਬਹੁਤ ਗੰਭੀਰ ਸੀਰੀਅਸ ਤੇ ਡੂੰਘੇ ਅਰਥ ਮੰਨੇ ਜਾ ਸਕਦੇ ਹੈ ਇਸ ਕਰਕੇ ਮੈਨੂੰ ਇਹ ਲੱਗਦਾ ਕਿ ਇਸ ਨੂੰ ਇਸ ਰੂਪ ਦੇ ਵਿੱਚ ਦੇਖਿਆ ਜਾ ਸਕਦਾ ਹੈ। ਹੂੰ ਡਾਕਟਰ ਸਾਹਿਬ ਇੱਕ ਛੋਟਾ ਜਿਹਾ ਲੈ ਲਈਏ ਕਿ ਪੰਜਾਬ ਵਿਧਾਨ ਸਭਾ ਦੇ ਪਛੜਾ ਤੇ ਇਨੀ ਦੇ ਸੈਸ਼ਨ ਚੱਲ ਰਿਹਾ ਤੇ ਹਾਂਜੀ ਤੇ ਬੜਾ ਭਿਆਨਕ ਦੌਰ ਪੰਜਾਬ ਨੇ ਸਹਿਆ ਤੇ ਗੱਲ ਉਹਦੇ ਵਿੱਚ ਜਿੱਥੇ ਹੜਾਂ ਦੀ ਉੱਠੀ ਹੈ ਤੇ ਨਾਲ ਆਪ ਦੇ ਜਿਹੜੇ ਪ੍ਰਾਰਣੇ ਵਿਧਾਇਕ ਹਰਵੀਰ ਸਿੰਘ ਪਠਾਨ ਮਜ਼ਰਾ ਦਾ ਵਿਜੀਕਰ ਹੁੰਦਾ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਵੱਲੋਂ ਕੀਤਾ ਗਿਆ। ਉਹ ਦਿਨ ਦੀ ਘਟਨਾ ਛਾਮੀ ਫਿਰ ਰਾਤ ਨੂੰ ਦੇਰ ਰਾਤ ਹਰਮੀਤ ਸਿੰਘ ਪਠਾਨ ਮજરા ਜਿਹੜੇ ਪ੍ਰਾਰ ਨੇ ਉਹਨਾਂ ਦੀ ਇੱਕ ਹੋਰ ਵੀਡੀਓ ਜਿਹੜੀ ਵਾਇਰਲ ਹੁੰਦੀ ਹੈ ਉਹਦੇ ਕਈ ਸਾਰਾਂਸ਼ ਨੇ ਢੁੰਡਣ ਥੋੜਾ ਦੇਖੋ ਜਿੱਥੋਂ ਤੱਕ ਤਾਂ ਵਿਧਾਨ ਸਭਾ ਦੇ ਸੈਸ਼ਨ ਦੀ ਗੱਲ ਹੈ ਕੋਈ ਸ਼ੱਕ ਨਹੀਂ ਕਿ ਉਹ ਹੜਾ ਨੂੰ ਕੇਂਦਰ ਵਿੱਚ ਰੱਖ ਕੇ ਲਿਆ ਗਿਆ ਸੀ ਪਰ ਉਹਦੇ ਵਿੱਚ ਜਿੰਨੇ ਮੁੱਖ ਮੰਤਰੀ ਸਾਹਿਬ ਦਾ ਭਾਸ਼ਣ ਸੀ ਉਹਨਾਂ ਨੇ ਵਿਰੋਧੀਆਂ ਨੂੰ ਉਹਨਾਂ ਦੇ ਕਈ ਸਵਾਲ ਜਿਹੜੇ ਲਗਾਤਾਰ ਸੋਸ਼ਲ ਮੀਡੀਆ ਤੇ ਉੱਠਦੇ ਰਹੇ ਆ ਉਹਨਾਂ ਪ੍ਰਸ਼ਨਾਂ ਦੇ ਉੱਤਰ ਦੇਣ ਦੀ ਕੋਸ਼ਿਸ਼ ਕੀਤੀ ਤੇ ਕਿਤੇ ਕਿਤੇ ਉਹਨਾਂ ਨੇ ਅਕਾਲੀ ਦਲ ਤੇ ਵੀ ਟਿੱਪਣੀ ਕੀਤੀ ਕਿ ਜਿਹੜੇ ਹੁਣ ਦਰਿਆਵਾਂ ਦੇ ਉੱਪਰ ਬੰਨ ਬਣਾਉਣ ਦੀ ਗੱਲ ਕਰਦੇ ਆ ਤੇ ਆਪਣੇ ਸਮੇਂ 'ਚ ਉਹਨਾਂ ਤੋਂ ਨਾਲੀਆਂ ਵੀ ਨਹੀਂ ਬਣਾਈਆਂ ਗਈਆਂ ਤੇ ਨਾਲ ਹੀ ਨਾਲ ਜਿਹੜੇ ਵਿਰੋਧੀ ਧਰ ਦੇ ਨੇਤਾ ਬਾਜਵਾ ਸਾਹਿਬ ਹੈ ਉਹ ਇਹ ਵੀ ਕਹਿੰਦੇ ਸੁਣੇ ਰਗੇ ਕਿ ਭਾਈ ਤੁਸੀਂ ਪੈਸਾ ਕਿੱਥੇ ਖਰਚਿਆ ਉਹਦੀ ਜਾਂਚ ਕਰਾਓ ਹੂੰ ਤੁਸੀਂ ਛੋਟੇ ਅਫਸਰਾਂ ਨੂੰ ਜਿਨ੍ਹਾਂ ਨੂੰ ਦੋਸ਼ੀ ਮੰਨ ਰਹੇ ਹੋ ਜਿੰਨਾ ਕਰਕੇ ਉਹ ਡੈਮ ਦੇ ਪੁਲ ਟੁੱਟੇ ਆ ਨੁਕਸਾਨ ਹੋਇਆ ਹੈ ਉਹਨਾਂ ਤੇ ਆਪਣਾ ਸਾਰਾ ਗੁੱਸਾ ਝਾੜ ਕੇ ਵੱਡੇ ਲੋਕਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਇਹ ਵੀ ਗੱਲ ਕੀਤੀ ਗਈ ਇਹ ਗੱਲ ਬਹੁਤ ਪ੍ਰਮੁੱਖ ਤੌਰ ਤੇ ਉਹਨਾਂ ਨੇ ਉਠਾਉਣ ਦੀ ਕੋਸ਼ਿਸ਼ ਕੀਤੀ ਕਿ ਜਦੋਂ ਸਾਡੇ ਕੋਲੇ ਸੀਐਮ ਰੀਲੀਫ ਫੰਡ ਹੈ ਤਾਂ ਫਿਰ ਅਸੀਂ ਉਸ ਦੇ ਪੈਰਲਲ ਜਿਹੜਾ ਚੜ੍ਹਦੀ ਕਲਾ ਵਾਲੇ ਫੰਡ ਦੀ ਗੱਲ ਕਰ ਰਹੇ ਆਂ ਉਸ ਫੰਡ ਦੇ ਵਿੱਚ ਅਸੀਂ ਵਿਦੇਸ਼ੀਆਂ ਨੂੰ ਕਹਿ ਰਹੇ ਆਂ ਪੈਸੇ ਪਾਓ ਤੇ ਉਹਦਾ ਕਾਰਨ ਕੀ ਹੈ ਉਹਨਾਂ ਦੇ ਦਸਨ ਮੁਤਾਬਕ ਗੱਲ ਇਹ ਵੀ ਸਾਹਮਣੇ ਆਈ ਹੈ ਉਹ ਕਹਿੰਦੇ ਕਿ ਸ਼ਾਇਦ ਜਿਹੜਾ ਉਹ ਫੰਡ ਹੈ ਉਹ ਆਡਿਟ ਨਹੀਂ ਹੁੰਦਾ ਇਸ ਕਰਕੇ ਉਸ ਫੰਡ ਦੀ ਜਿਹੜੀ ਵਰਤੋਂ ਹੈ ਉਹਦੇ ਬਾਰੇ ਪਾਰਦਰਸ਼ਤਾ ਤੇ ਸ਼ੱਕ ਕੀਤਾ ਜਾ ਸਕਦਾ ਤੇ ਉਹਨਾਂ ਨੇ ਇਹ ਵੀ ਕਿਹਾ ਕਿ ਅਸੀਂ ਵਿਦੇਸ਼ੀਆਂ ਨੂੰ ਅਪੀਲ ਕਰਦੇ ਆਂ ਕਿ ਉਹ ਮੁੱਖ ਮੰਤਰੀ ਰਾਹਤ ਫੰਡ ਦੇ ਵਿੱਚ ਆਪਣੀ ਮਾਇਆ ਪਾਉਣ ਨਾ ਕਿ ਉਹ ਜਿਹੜਾ ਦੂਸਰਾ ਫੰਡ ਚੜ੍ਹਦੀ ਕਲਾ ਵਾਲਾ ਬਣਾਇਆ ਗਿਆ ਉਹਦੇ ਵਿੱਚ ਮਾਇਆ ਪਾਉਣ ਇਸ ਕਿਸਮ ਦੀ ਖਿੱਚੋ ਤਾਨ ਰਹੀ ਤੇ ਵਿੱਚ ਜਿਹੜੀ ਤੁਸੀਂ ਗੱਲ ਕੀਤੀ ਹੈ ਪਠਾਨ ਮਾਜਰਾ ਦੀ ਤੇ ਉਹਨਾਂ ਨੇ ਜ਼ਿਕਰ ਇਹ ਵੀ ਕੀਤਾ ਕਿ ਹੁਣ ਇੰਨਾ ਉੱਪਰ ਦੋਸ਼ ਲਾਉਣ ਵਾਸਤੇ ਵਿਰੋਧੀ ਧਿਰਾਂ ਨੂੰ ਇਕੱਲਿਆਂ ਨੂੰ ਨਹੀਂ ਕਿਹਾ ਜਾ ਸਕਦਾ ਜਿਹਨੂੰ ਅੱਜਕੱਲ ਫੁੱਫੜ ਦਾ ਨਾਮ ਦਿੱਤਾ ਜਾਂਦਾ ਹੈ ਉਹਨਾਂ ਨੇ ਵੀ ਟਿੱਪਣੀ ਕੀਤੀ ਹੈ ਤੇ ਜਦੋਂ ਸ਼ਾਮ ਨੂੰ ਉਹਨਾਂ ਦੀ ਵੀਡੀਓ ਆਈ ਹੈ ਉਹ ਵੀਡੀਓ ਦੇ ਵਿੱਚ ਉਹਨਾਂ ਨੇ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਨੂੰ 92 ਦੇ 92 ਐਮ.ਐਲ.ਏ ਨੂੰ ਤੁਸੀਂ ਕਿਹਾ ਸੀ ਕਿ ਤੁਸੀਂ ਰਾਸ਼ਟਰੀ ਰਾਜਨੀਤੀ ਵਾਲਿਆਂ ਬਾਰੇ ਜਾਂ ਦਿੱਲੀ ਵਾਲੇ ਜਿਹੜੇ ਪੰਜਾਬ ਦੀ ਰਾਜਨੀਤੀ ਨੂੰ ਚਲਾਉਣ ਵਾਲੇ ਆਪ ਦੇ ਲੀਡਰ ਹੈ ਉਹਨਾਂ ਬਾਰੇ ਬੋਲਦੇ ਨਹੀਂ ਜੇ ਮੈਂ ਬੋਲਿਆ ਤਾਂ ਮੇਰੀ ਪਤਨੀ ਇੱਕ ਪਾਸੇ ਅਰੈਸਟ ਵਰਗੀ ਹਾਲਾਤ ਭੋਗ ਰਹੀ ਹੈ ਮੇਰੇ ਜਿਹੜਾ بیٹے ਦੀ ਆਪਣੀ ਸਮੱਸਿਆ ਹੈ ਮੈਂ ਕਿਸੇ ਪਾਸੇ ਹੋਰ ਬੈਠਾ ਹੋਇਆ ਇਸ ਸਾਰੇ ਦੇ ਵਿੱਚ ਕਹਿੰਦਾ ਪੰਜਾਬ ਦੇ ਵਿੱਚੋਂ ਮੇਰੇ ਹੱਕ ਦੇ ਵਿੱਚ ਨਾ ਕਿਸਾਨ ਯੂਨੀਅਨ ਵੱਲੋਂ ਨਾ ਕਿਸੇ ਹੋਰ ਵੱਲੋਂ ਕੋਈ ਵੀ ਆਵਾਜ਼ ਉੱਠੀ ਹੈ ਕਹਿੰਦਾ ਇਸ ਕਰਕੇ ਮੈਨੂੰ ਇਹ ਲੱਗਦਾ ਹੈ ਕਿ ਆਵਾਜ਼ ਉਠਾਉਣ ਵਾਲਾ ਵਿਅਕਤੀ ਕੀ ਕਰੇ ਤੇ ਮੈਂ ਉਹਨਾਂ ਨੇ ਜਿਹੜੀ ਅਖੀਰ ਤੇ ਗੱਲ ਸਮਾਪਤ ਕੀਤੀ ਇਹ ਵੀ ਕਿਹਾ ਕਿ ਮੈਂ ਕੋਟ ਰਹੀ ਆਪਣੀ ਗੱਲ ਹੈ ਜਿਹੜੀ ਉਸ ਨੂੰ ਸਿੱਧ ਕਰਨ ਦੀ ਜਾਂ ਉਹਦੇ ਆਪਣਾ ਆਪ ਦੱਸਣ ਦੀ ਕੋਸ਼ਿਸ਼ ਕਰੂੰਗਾ ਇਸ ਕਰਕੇ ਇਹ ਹਰ ਇੱਕ ਵਿਅਕਤੀ ਨੇ ਆਪਣੇ ਆਪਣੇ ਪੱਖ ਤੋਂ ਆਪਣੀ ਗੱਲ ਰੱਖਣ ਦੀ ਕੋਸ਼ਿਸ਼ ਕੀਤੀ ਹੈ ਜਿੱਥੇ ਮੁੱਖ ਮੰਤਰੀ ਸਾਹਿਬ ਨੇ ਆਪਣਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ ਹੈ ਵਿਰੋਧੀ ਧਿਰ ਦੇ ਨੇਤਾਵਾਂ ਨੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਵਿੱਚ ਫੰਡਾਂ ਨੂੰ ਲੈ ਕੇ ਸਾਰਾ ਕੁਝ ਠੀਕ ਨਹੀਂ ਹੋ ਰਿਹਾ ਹੂੰ ਹੂੰ ਕੋਈ ਅਰਥਾਪਰ ਰੱਖਦੇ ਕਿ ਮੈਣੀ ਕੀ ਰਹਿਣਗੇ ਕੁਝ ਸਾਰਤਕ ਸਿੱਧ ਹੋਏਗਾ ਇਹ ਵਿਧਾਨ ਸਭਾ ਦਾ ਅਖੀਰ ਸੈਸ਼ਨ ਦੇਖੋ ਸਾਰਥਕਤਾ ਦੀ ਗੱਲ ਤਾਂ ਇਹ ਹੈ ਕਿ ਜਿਹੜੇ ਮਸਲੇ ਲਗਾਤਾਰ ਆਪਾਂ ਇਹ ਕਹੀਏ ਕਿ ਸੋਸ਼ਲ ਮੀਡੀਆ ਤੇ ਚੱਲ ਰਹੇ ਸੀ ਗੱਲ ਉਹਨਾਂ ਤੋਂ ਬਹੁਤੀ ਅੱਗੇ ਨਹੀਂ ਗਈ ਉੱਥੇ ਵੀ ਇਹੀ ਸਾਰੀਆਂ ਗੱਲਾਂ ਦੂਸ਼ਣबाजी ਪੈਸੇ ਕਿੱਥੇ ਗਏ ਜਿਹੜੇ ਪੈਸੇ ਦਿੱਤੇ ਗਏ ਕੇਂਦਰ ਵੱਲੋਂ ਘਟ ਦਿੱਤੇ ਗਏ ਜਿਹੜੇ ਪਹਿਲਾਂ ਫੰਡ ਰੀਲੀਫ ਵਾਲੇ ਪੈਸੇ ਆਏ ਸੀ ਉਹ ਹੁਣ ਕਿੱਥੇ ਐ ਇਹਨਾਂ ਸਾਰਿਆਂ ਬਾਰੇ ਜਿਹੜੀ ਸਰਕਾਰੀ ਧਿਰ ਵੱਲੋਂ ਜਸਟੀਫਿਕੇਸ਼ਨ ਦਿੱਤੀ ਗਈ ਵਿਰੋਧੀ ਧਿਰ ਵੱਲੋਂ ਆਪਣਾ ਜਿਹੜਾ ਬਾਹਰਲੇ ਪਾਸੇ ਪਹਿਲਾਂ ਤੋਂ ਗੱਲਬਾਤ ਚੱਲ ਰਹੀ ਸੀ ਉਹਨੂੰ ਹੋਰ ਆਪਾਂ ਇਹ ਕਹੀਏ ਕਿ ਪੁਖਤਾ ਤਰੀਕੇ ਨਾਲ ਰੱਖਣ ਦੀ ਕੋਸ਼ਿਸ਼ ਕੀਤੀ ਗਈ ਇਹ ਪ੍ਰਮੁੱਖ ਗੱਲਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ ਬਿਲਕੁਲ ਹਾਂਜੀ ਖੈਰ ਜਿਹੜਾ ਪੰਜਾਬ ਇਸ ਹਫਤੇ ਕਿੱਥੇ ਰਿਹਾ ਕਿਵੇਂ ਰਿਹਾ ਇਹਦੇ ird gird ਜਿਹੜੀ ਸਾਰੀ ਗੱਲਬਾਤ ਖੈਰ ਡਾਕਟਰ ਸਾਹਿਬ ਤੁਸੀਂ ਵਕਤ ਦਿੱਤਾ ਇਸਨੂੰ ਤੁਹਾਡਾ ਧੰਨਵਾਦ ਧੰਨਵਾਦ